اج گرو نانک پنجابی سکول the annual prize distribution function سی۔ اس وچ بچیاں نوں انعام دتے گئے۔ آؤ تہانوں اس دیاں کجھ جھلکیاں دکھاندے ہاں جی۔
ایہناں دی کلاپنگ کرو ذرا، ایہہ فری دیکھو کور کرن لئی آئے آ، ٹھیک ہے نا؟ ایہناں دے پروگرام دیکھیا کرو اوہناں دے، ٹھیک ہے؟ ایہہ کمیونٹی دا ایہی ہوندا ہے، اپنے کمیونٹی دے نام ودھیا لگے اوہنوں کلک کر دیو، لائک کر دیو، کچھ کر دیو۔ ایداں ای ایہہ سکول ایڈا وڈا ایداں ای ہویا، اک منٹ چ نہیں ہویا ایہہ، ٹھیک ہے؟ اسیں ایتھوں کر کر کے لوکاں دے بچے بھیجے نیں، تسیں آہ پڑھن گے، ساڈے کول آہ پڑھن گے، and result is here.
40 کو سال ਪਹਿਲਾਂ ਥੋੜ੍ਹے جیہے بچے لے کے لنگر ہال دے وچ پنجابی دا سکول شروع کیتا سی تے اوہ لایا ہویا نکا جیہا بوٹا گرو دی کرپا دے نال اج اس طرح لہلہا رہیا ساڈے نظر آ رہیا ہے۔ ایہدی جنی آپاں خوشی ظاہر کر سکیے، اونی تھوڑی ہے۔ دنیا بھر دے وچ کھوج کرن والے سجناں دسیا، لگ بھگ 15 کروڑ بندے، 15 کروڑ انسان پنجابی بولی بولن والے تے سمجھن والے ہیگے آ۔ سب توں وڈا گروپ پنجابی بولن والیاں دا پاکستان وچ ہے۔ پر پونی صدی 1947 توں لے کے جدوں دا پاکستان ہوند وچ آیا سی تے اوتھوں دی نیشنل اسمبلی، پنجاب دی سرکار دی اسمبلی، اوہدے وچ کوئی پنجابی بولی وچ سپیچ نہیں سی کر سکدا، کیونکہ اوہناں نے اپنی سرکاری بولی، فیبریکیٹڈ لینگویج جیہڑی اردو ہے، اوہنوں پروان کیتا تے اوہنوں ہی لوکاں دے وچ پاپولر کرن لئی سارا یتن کیتا۔ پر لاہور دے وچ پنجاب سرکار دی جیہڑی سرکار آ، اسمبلی، اوہدے وچ پنجابی وچ سپیچ نہیں سی کر سکدا کوئی MP، نہ ہی نیشنل اسمبلی اوتھے راولپنڈی دے وچ کوئی پنجابی وچ سپیچ کر سکدا سی، اینی پابندی سی۔ پر ہولی ہولی لوکاں نوں سمجھ آئی کہ بولی دا سبندھ کسے دھرم نال نہیں، ایہہ اک خطے دے وسن والے لوکاں دی بولی ہوندی ہے۔ اس لئی سانوں ملاں ملانیاں ولوں گمراہ کر کے پنجابی اپنی ماں بولی توں منکر کروایا گیا۔
ਸਾਹਿਤਕਾਰਾਂ ਦੇ ਉਦਮ ਦੇ ਨਾਲ ਹੁਣ ਇੰਨਾ ਹੋਇਆ ਹੈ ਕਿ ਉੱਥੋਂ ਦੀ ਪੰਜਾਬ ਸਰਕਾਰ ਦੀ ਮੁਖੀ ਉਹ ਬੀਬੀ ਬਣੀ ਹੈ ਪੰਜਾਬਣ, ਜਿਹੜੇ ਕਿ ਇੱਥੋਂ ਤਰਨਤਾਰਨ ਦੇ ਨੇੜਿਓਂ ਜਾਤੀ ਪਿੰਡ ਉਮਰਾ ਤੋਂ ਹਿਜਰਤ ਕਰਕੇ ਲਾਹੌਰ ਵਿੱਚ ਜਾ ਕੇ ਵਸੇ ਸਨ। ਪਹਿਲਾਂ ਇਸ ਦਾ ਪਿਤਾ ਪਾਕਿਸਤਾਨ ਦਾ ਪ੍ਰਾਈਮ ਮਿਨਿਸਟਰ ਸੀ, ਹੁਣ ਉਸ ਦਾ ਚਾਚਾ ਪ੍ਰਾਈਮ ਮਿਨਿਸਟਰ ਹੈ ਤੇ ਆਪ ਬੀਬੀ ਮਰੀਅਮ ਨਵਾਜ਼ ਉਹ ਪੰਜਾਬ ਦੀ ਜਿਹੜੀ ਹੈ ਸਰਕਾਰ ਦੀ ਉੱਥੋਂ ਦੀ ਮੁੱਖ ਮੰਤਰੀ ਹੈ ਕਹਿ ਲਓ। ਤੇ ਕਿਉਂਕਿ ਉੱਥੋਂ ਦੇ ਸਾਹਿਤਕਾਰਾਂ ਨੂੰ ਇਹ ਸਮਝ ਆਈ ਹੈ, ਹੁਣ ਯਤਨ ਹੋ ਰਹੇ ਆ ਉੱਥੇ, ਪਰ ਸਮੱਸਿਆ ਹੋ ਗਈ ਆ ਕਿ ਅਸੀਂ ਪੂਰਬੀ ਪੰਜਾਬ ਦੇ ਵਿੱਚ ਗੁਰਮੁਖੀ ਲਿਪੀ ਵਰਤਦੇ ਹਾਂ ਪੰਜਾਬੀ ਲਿਖਣ ਵਾਲੇ, ਉਹ ਸ਼ਾਹਮੁਖੀ ਵਰਤਦੇ ਨੇ, ਅਲਫ ਬੇ ਪੇ ਤੇ ਟੇ ਸੇ ਦੇ ਵਿੱਚ ਲਿਖਦੇ ਨੇ, ਪਰ ਦਾ ਮੋਸਟ ਐਪਰੋਪ੍ਰੀਏਟ ਸਕ੍ਰਿਪਟ ਜਿਹੜੀ ਹੈ ਪੰਜਾਬੀ ਵਾਸਤੇ, ਉਹ ਗੁਰਮੁਖੀ ਹੈ। ਇਸ ਗੱਲ ਦੀ ਵੀ ਉਹਨਾਂ ਨੂੰ ਹੁਣ ਸਮਝ ਆਉਣ ਲੱਗ ਪਈ ਹੈ। ਲਾਹੌਰ ਯੂਨੀਵਰਸਿਟੀ ਦੇ ਵਿੱਚੋਂ ਗਿਆਨੀ ਦਾ ਡਿਗਰੀ ਮਿਲਦੀ ਹੈ, ਐਮਏ ਪੰਜਾਬੀ ਦੇ ਵਿੱਚ, ਉਹਦੇ ਵਿੱਚ ਪੰਜਾਬੀ ਵਿੱਚ ਤੁਸੀਂ ਐਮਏ ਪਾਸ ਕਰ ਸਕਦੇ ਹੋ ਲਾਹੌਰ ਯੂਨੀਵਰਸਿਟੀ 'ਚ, ਪਰ ਤੁਹਾਨੂੰ ਆਗਿਆ ਆ ਕਿ ਤੁਸੀਂ ਸਾਰਾ ਪਰਚੇ ਜਿਹੜੇ ਨੇ ਉਹ ਸ਼ਾਹਮੁਖੀ ਵਿੱਚ ਹੱਲ ਕਰ ਸਕਦੇ ਹੋ, ਪਰ ਘੱਟ ਤੋਂ ਘੱਟ ਇੱਕ ਪਰਚਾ ਤੁਹਾਨੂੰ ਗੁਰਮੁਖੀ ਦੇ ਵਿੱਚ ਲਿਖਣਾ ਪਵੇਗਾ। ਸੋ ਸਮੇਂ ਦੇ ਨਾਲ ਹੌਲੀ ਹੌਲੀ ਲੋਕਾਂ ਨੂੰ ਸਮਝ ਆ ਰਹੀ ਹੈ ਕਿ ਕਿਸੇ ਇੱਕ ਧਰਮ ਵਾਸਤੇ ਕੋਈ ਮੋਨੋਪੋਲੀ ਨਹੀਂ ਹੁੰਦੀ ਲਿਪੀ ਜਾਂ ਬੋਲੀ। ਇਹ ਤਾਂ ਭਾਈ ਉਸ ਖਿੱਤੇ ਦੇ ਵਸਣ ਵਾਲਿਆਂ ਦੀ ਮਾਂ ਬੋਲੀ ਹੁੰਦੀ ਹੈ। ਸਾਰੇ ਪੰਜਾਬੀ, ਮੈਂ ਮਾਰਚ 1999 ਵਿੱਚ ਲਾਹੌਰ ਜਮਰੌਦ ਕਿਲ੍ਹਾ ਵੇਖਣ ਗਏ ਤੇ ਉੱਥੇ ਬਾਅਦ ਦੇ ਵਿੱਚ ਚਾਹ ਪਾਣੀ ਪੀਂਦਿਆਂ, ਗੱਲਾਂ ਬਾਤਾਂ ਕਰਦਿਆਂ ਜਿਹੜਾ ਕਿਲ੍ਹੇ ਦਾ ਕਮਾਂਡਰ ਸੀ ਜਮਰੌਦ ਦਾ, ਹਰੀ ਸਿੰਘ ਨਲੂਏ ਨੇ ਉਹ ਕਿਲ੍ਹਾ ਬਣਾਇਆ ਸੀ, ਉਹ ਕਹਿੰਦਾ ਜੀ, ਤੁਹਾਡੇ ਰਸਮਾਂ ਜਿਹੜੀਆਂ ਨੇ ਸਾਡੇ, ਉਹ ਰਸਾਂ ਵਾਲੀਆਂ ਹੁੰਦੀਆਂ, ਸਿੱਖਾਂ ਵਾਲੀਆਂ। ਮੈਂ ਕਿਹਾ ਕਿ ਆਪਣਾ ਮਜੀਦ ਸਾਹਿਬ, ਕਿ ਸਿੱਖਾਂ ਵਾਲੀਆਂ ਨਹੀਂ, ਪੰਜਾਬੀਆਂ ਵਾਲੀਆਂ ਹੁੰਦੀਆਂ। ਤੇ ਫਟਾਫਟ ਕਹਿੰਦਾ ਕਿ ਪੰਜਾਬੀ ਸਿੱਖ ਹੀ ਹੁੰਦੇ ਨੇ। ਮੈਂ ਕਿਹਾ ਤੁਹਾਡਾ ਪਿੰਡ ਜਿਹੜਾ ਨਨਕਾਣੇ ਸਾਹਿਬ ਦੇ ਨੇੜੇ ਆ, ਤੁਸੀਂ ਵੀ ਪੰਜਾਬੀ ਹੋ, ਸਿਰਫ ਤੁਸੀਂ ਮਜ਼ਹਬੀ ਕੱਟੜਤਾ ਕਰਕੇ ਪੰਜਾਬੀ ਤੋਂ ਮੁਨਕਰ ਹੋਏ ਆ। ਸੋ ਗੱਲ ਇਹ ਹੈ ਕਿ ਲੋਕੀ ਅਸਲੀਅਤ ਆਪਣੀ ਮਾਂ ਬੋਲੀ ਸਮਝਣ ਲੱਗੇ। ਅੱਜ ਸਾਰੇ ਸੰਸਾਰ ਦੇ ਵਿੱਚ, ਕੈਨੇਡਾ ਵਰਗੇ ਮੁਲਕਾਂ 'ਚ, ਸਿੰਗਾਪੁਰ, ਮਲੇਸ਼ੀਆ ਦੇ ਵਿੱਚ ਸਾਈਨ ਬੋਰਡ ਤੇ ਬੈਂਕਾਂ ਤੇ ਬਿਜ਼ਨਸ ਵਾਲੇ ਆਪਣੇ ਉਹ ਇੰਪਲਾਈ ਰੱਖਣਾ ਲੱਭਦੇ ਨੇ ਜਿਹੜੇ ਪੰਜਾਬੀ ਬੋਲ ਸਕਦੇ ਹੋਣ, ਪੰਜਾਬੀਆਂ ਨਾਲ ਰਾਬਤਾ ਕਾਇਮ ਕਰ ਸਕਦੇ ਹੋਣ। ਬਹੁਤ ਸਮਾਂ ਮੈਂ ਲਾ ਲਿਆ, ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਬੇਟਾ, ਚਲੋ, ਚਲੋ, ਚਲੋ।
ਜੈ ਕਰੇਗਾ।
ਹਾਂਜੀ, ਠੀਕ ਹੈ ਤੁਹਾਡਾ? ਨਹੀਂ ਤਾਂ ਇਹਨੂੰ ਇੱਧਰ ਮੂਵ ਕਰ ਦਿਓ, ਆਹ ਸੀਟ ਹੋ ਗਈ ਤੁਹਾਡੀ। ਬੇਟੇ,
ਜੇ ਆਵਾਜ਼ ਆਉਂਦੀ ਹੈ ਤੇ ਇਹਦਾ ਮਤਲਬ ਪੇਰੈਂਟਸ ਬੋਲ ਰਹੇ ਨੇ। ਸੋ ਉਹਨਾਂ ਨੂੰ ਸੁਣਾਉਣਾ ਹੈ ਕਿ ਤੁਸੀਂ ਨਾ, ਠੀਕ ਹੈ? ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। Thank you.
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਜ਼ਿਆਦਾ ਧੰਨਵਾਦ ਡਾਕਟਰ ਸਾਹਿਬ ਦਾ, ਜਿਨ੍ਹਾਂ ਨੇ ਮੀਟਿੰਗ ਕੀਤੀ, ਕਿਉਂਕਿ ਮੈਨੂੰ ਲੱਗਦਾ ਪੂਰੀ ਬੱਲੇ ਬੱਲੇ ਕਰਾਈ ਹੈ ਜੀ ਅੱਜ ਡਾਕਟਰ ਸਾਹਿਬ ਨੇ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਹੈ।
ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਮੈਂ ਕਹਿੰਦੀ ਹਾਂ, ਸਾਰੇ ਜਣੇ ਵਧਾਈ ਦੇ ਪਾਤਰ ਹੈ। ਛੋਟੇ ਤੋਂ ਛੋਟਾ ਬੱਚਾ ਲੈ ਕੇ, ਬੇਟੀ ਬੇਟਾ ਲੈ ਕੇ, ਤੇ ਵੱਡੇ ਤੋਂ ਵੱਡੇ ਭਰਾ ਭੈਣ ਤੇ ਬਜ਼ੁਰਗ ਜਿਹੜੇ ਇੱਥੇ ਆਏ ਨੇ। ਮੈਨੂੰ ਲੱਗਦਾ ਮੇਰਾ ਰਿਸ਼ਤਾ ਪੰਜਾਬੀ ਸਕੂਲ ਨਾਲ 15 ਸਾਲ ਆਲਮੋਸਟ ਹੋ ਗਏ ਹੈ। ਉਦੋਂ 15 ਸਾਲ ਪਹਿਲਾਂ ਬਹੁਤ ਪੁਰਾਣੀ ਇੱਥੇ ਬਿਲਡਿੰਗ ਹੁੰਦੀ ਸੀਗੀ ਤੇ ਮੈਂ ਆਪਣੀ ਪਹਿਲੀ ਬੇਟੀ ਨੂੰ ਮਤਲਬ ਐਡਮਿਸ਼ਨ ਕਰਵਾਈ ਸੀ। ਸੋ ਉਸ ਟਾਈਮ ਤੇ ਜਦੋਂ ਮਤਲਬ ਦੋ ਤਿੰਨ ਜਾਂ ਚਾਰ ਰੂਮਸ ਹੁੰਦੇ ਸੀ, ਬਹੁਤ ਮਤਲਬ ਬਿਲਡਿੰਗ ਪੁਰਾਣੀ ਹੋਣ ਕਰਕੇ। ਤੇ ਮੈਨੂੰ ਯਾਦ ਹੈ ਕਿ ਜਦੋਂ ਮੈਂ ਐਂਟਰ ਕੀਤੀ, ਮੈਨੂੰ ਲੱਗਿਆ ਮੇਰਾ ਬੱਚਾ ਇੱਥੇ ਪੜ੍ਹੂਗਾ? ਮਤਲਬ ਉਹ ਬੜੀ, ਮਤਲਬ ਉਹਨੂੰ ਲੱਗਿਆ ਕਿ ਨਹੀਂ, ਇਹ ਜਿਹੜੀ ਇੱਥੇ ਸਮੈਲ ਆ ਰਹੀ ਹੈ ਜਾਂ ਇੱਥੇ ਡੈਸਕ ਠੀਕ ਨਹੀਂ ਹੈਗੇ ਜਾਂ ਬੋਰਡ ਨਹੀਂ ਠੀਕ ਹੈਗੇ। ਸੋ ਉਸ ਚੀਜ਼ ਨੇ ਮਤਲਬ ਮੈਨੂੰ ਬੜਾ ਫੀਲ ਕਰਾਇਆ ਕਿ ਮੇਬੀ ਮੇਰੇ ਹੱਥ ਵਿੱਚ ਕੀ ਹੈ, ਮੈਂ ਕੀ ਕਰ ਸਕਦੀ ਹਾਂ। ਸੋ ਮੇਰੇ ਹੱਥ ਵਿੱਚ ਉਸ ਟਾਈਮ ਤੇ ਇੱਕ ਕਲਮ ਸੀ। ਮੈਂ ਕੋਈ ਕਮੇਟੀ ਵਗੈਰਾ ਨੂੰ ਕਿਸੇ ਨੂੰ ਨਹੀਂ ਜਾਣਦੀ ਸੀ। ਮੈਂ ਆਪਣੇ ਹਸਬੈਂਡ ਨਾਲ ਗੱਲ ਕੀਤੀ, ਮੈਂ ਕਿਹਾ ਵੀ ਮੈਨੂੰ ਅੱਛੀ ਨਹੀਂ ਆ ਰਹੀ, ਕੀ ਆਪਾਂ ਕਰ ਸਕਦੇ ਹਾਂ? ਸੋ ਮੈਨੂੰ ਯਾਦ ਹੈ ਮੇਰੇ ਹਸਬੈਂਡ ਦੀ ਗਾਈਡੈਂਸ ਦੇ ਨਾਲ ਅਸੀਂ ਇੱਕ ਚਿੱਠੀ ਲਿਖੀ ਸੀ, ਜਿਹੜੇ ਭਾਜੀ ਚਿੱਠੀ ਦੀ ਗੱਲ ਕਰਦੇ ਆ। ਸੋ ਉਹ ਮਤਲਬ ਕਿਉਂਕਿ ਪੰਜਾਬੀ ਸੀ, ਪੰਜਾਬੀ 'ਚ A4 paper ਤੇ ਲਿਖ ਕੇ ਹੱਥ ਨਾਲ ਦਿੱਤੀ ਸੀ, ਮਤਲਬ ਅਸੀਂ ਪੜ੍ਹੀ ਕਾਫੀ। ਤਾਂ ਮੈਂ ਹੁਣ ਉਹ ਦੇਖਦੀ ਵੀ ਉਸ ਚਿੱਠੀ ਦੇ ਕਰਕੇ ਜਾਂ ਉਹ ਇੱਕ ਚਿੱਠੀ ਮੀਡੀਅਮ ਬਣੀ, ਇਸ ਟਾਈਮ ਤੇ ਇੰਨੇ ਸਾਰੇ ਬੱਚੇ, ਬਹੁਤ ਦਿਲ ਮਤਲਬ ਮੈਨੂੰ ਲੱਗਦਾ ਖੁਸ਼ ਹੁੰਦਾ ਹੈ ਕਿ ਇੱਕ ਚਿੱਠੀ ਨੇ ਥੋੜ੍ਹਾ ਜਿਹਾ ਮਤਲਬ ਮੇਬੀ ਮੈਨੇਜਮੈਂਟ ਸੀਰੀਅਸ ਹੋ ਗਈ। ਇੱਕ ਅੱਧੀ ਵਾਰੀ ਅਸੀਂ ਫਾਲੋ ਅਪ ਵੀ ਕੀਤਾ ਕਿ ਦੱਸਿਓ ਸਾਨੂੰ ਉਸ ਚਿੱਠੀ ਦਾ ਕੀ ਕਿੱਥੇ ਤੱਕ ਪਹੁੰਚਿਆ। ਸੋ ਮੈਂ ਕਹਿੰਦੀ ਕਿ ਉਹ ਥੋੜ੍ਹੀ ਜਿਹੀ ਐਫਰਟ ਕਰਨ ਨਾਲ ਕਿੰਨੇ ਹੋਰ ਭਾਜੀ ਵਰਗੇ, ਭੈਣ ਜੀ ਵਰਗੇ ਨਾਲ ਜੁੜ ਗਏ, ਜਿਹੜੇ ਫੀਲ ਕਰ ਰਹੇ ਸੀ ਕਿ ਇਸ ਪ੍ਰੋਜੈਕਟ ਨੂੰ ਲੋੜ ਦੀ ਲੋੜ ਹੈ। ਹੁਣ ਮੈਂ ਤੁਹਾਨੂੰ ਇਹ ਦੱਸਦੀ ਕਿ 15 ਸਾਲ ਹੋ ਗਏ, ਮੇਰੇ ਤਿੰਨ ਬੱਚੇ ਆ, ਤਿੰਨੋਂ ਬੱਚੇ ਇਸ ਸਕੂਲ ਚ ਆਏ ਆ। ਜਿਹੜੀ ਪਹਿਲੀ ਬੇਟੀ ਹੈ, ਉਹ ਹੁਣ ਯੂਨੀ 'ਚ ਚਲੀ ਗਈ, ਉਹਨੇ ਸੈਕਿੰਡ ਕੀਤੀ 12ਵੀਂ, ਇਹ ਸਕੂਲ ਬੇਸ ਇਹ ਸਕੂਲ ਨੇ ਦਿੱਤਾ। ਦੂਜੀ ਬੱਚੀ ਨੂੰ ਬੇਸ ਇਹ ਸਕੂਲ ਨੇ ਦਿੱਤਾ, ਫਿਰ ਉਹ seven hills community language school ਗਈ। ਪਹਿਲੀ ਬੱਚੀ ਮੇਰੀ ਨਿਊ ਸਾਊਥ ਵੇਲਸ ਦੂਜੇ ਨੰਬਰ ਤੇ ਪੰਜਾਬੀ ਚ ਆਈ ਸੀ। ਤੇ ਜਿਹੜੀ ਦੂਜੀ ਬੱਚੀ ਆ, ਉਹਨੇ ਹੁਣ ਈਅਰ 12 ਦਾ ਐਗਜ਼ਾਮ ਦਿੱਤਾ ਹੈ। ਮੈਂ ਉਹ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ ਚਾਹੁੰਦੀ ਹਾਂ ਕਿ ਆਈ ਨੋ ਪੇਰੈਂਟਸ ਵਾਸਤੇ ਸਾਨੂੰ ਬਹੁਤ ਕਈ ਵਾਰੀ ਫਰਸਟ੍ਰੇਟਿੰਗ ਲੱਗਣ ਲੱਗ ਜਾਂਦਾ ਯਾਰ ਕੁਛ ਨਹੀਂ ਹੋ ਰਿਹਾ, ਪੜ੍ਹਦੇ ਨਹੀਂ ਹੈ, ਕੋਈ ਫਾਲੋ ਅਪ ਨਹੀਂ ਹੈ, ਬਟ ਪਲੀਜ਼ ਲੱਗੇ ਰਹੋ।
ਲੱਗੇ ਰਹੋ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਆਪਣੀ ਬੇਟੀ ਨੂੰ ਪੁੱਛਿਆ ਜਿਹਨੇ 12ਵੀਂ ਕੀਤੀ ਹੈ, ਮੈਂ ਕਿਹਾ, "ਬੇਟਾ, ਤੈਨੂੰ ਕਿਉਂ ਲੱਗਦਾ ਹੈ?" ਆਪਣੇ ਐਕਸਪੀਰੀਐਂਸਿਸ ਤਾਂ ਆਪਾਂ ਚਲੋ ਐਜ਼ ਪੇਰੈਂਟਸ ਦੱਸਦੇ ਹਾਂ। ਮੈਂ ਕਿਹਾ, "ਤੈਨੂੰ ਕਿਉਂ ਲੱਗਦਾ ਬੇਟਾ, ਪੰਜਾਬੀ ਪੜ੍ਹਨੀ ਕਿਉਂ ਜ਼ਰੂਰੀ ਹੈ ਜਾਂ ਕਿਉਂ ਤੈਨੂੰ ਲੱਗਦਾ ਮੈਂ ਠੀਕ ਕੀਤਾ ਤੇਰੇ ਨਾਲ?" ਉਹ ਕਹਿੰਦੀ, "ਕਿਉਂ ਨਹੀਂ ਕੀਤਾ ਮੰਮਾ, ਮੈਂ ਮੰਮੀ ਆਪਣੇ ਨਾਨਾ ਨਾਨੀ, ਦਾਦਾ ਦਾਦੀ ਜੀ ਨਾਲ ਗੱਲ ਕਰਨੀ ਹੈ, ਮੈਂ ਕਿੱਦਾਂ ਕਰਾਂਗੀ? ਇਸੇ ਤਰ੍ਹਾਂ ਕਰਾਂਗੀ।" ਮੈਂ ਕਿਹਾ, "ਪਰ ਤੇਰੇ ਤਾਂ ਬੇਟਾ ਇੰਡੀਆ ਨੇ।" ਕਹਿੰਦੀ, "ਕਿਉਂ ਮੰਮਾ, ਮੈਂ ਇੱਥੇ ਬਜ਼ੁਰਗਾਂ ਨਾਲ ਨਹੀਂ ਗੱਲ ਕਰਨੀ? ਉਹਦਾ ਕੀ ਫਾਇਦਾ ਕਿ ਮੈਂ ਆਪਣਾ ਭਾਸ਼ਾ ਉਹਨਾਂ ਨੂੰ ਜਾਂ ਆਪਣੀ ਗੱਲ ਉਹਨਾਂ ਨੂੰ ਸਮਝਾ ਨਹੀਂ ਸਕਦੀ?" ਫਿਰ ਮੈਂ ਉਹਨੂੰ ਇੱਕ ਗੱਲ ਕਹੀ, ਮੈਂ ਕਿਹਾ, "ਤੇਰੇ ਨਾਲ ਕੋਈ ਜ਼ਿਆਦਾ ਤਾਂ ਨਹੀਂ ਹੋਇਆ ਕਿ ਮੈਂ ਤੈਨੂੰ ਜਲਦੀ ਲਾਤਾ ਜਾਂ ਘੱਟ ਲਾਤਾ?" ਕਹਿੰਦੀ, "ਨਹੀਂ ਮੰਮਾ, ਇੱਕ ਮੈਸੇਜ ਜ਼ਰੂਰ ਆ ਕਿ ਤੁਸੀਂ ਆਪਣੇ ਬੱਚੇ ਨੂੰ ਜਿੰਨੀ ਅਰਲੀ ਏਜ 'ਚ ਇਹਨਾਂ ਸਕੂਲਾਂ ਵਿੱਚ ਲੈ ਕੇ ਆਓਗੇ, ਉਨੀ ਹੀ ਅੱਛੀ ਗੱਲ।" ਉਹਦੇ ਵਰਡਸ ਇੱਕ ਬੱਚੀ ਦੇ, ਉਹ ਕਹਿੰਦੀ ਕਿ ਮੰਮਾ, ਜਦੋਂ ਬੱਚੇ ਵੱਡੇ ਹੋ ਜਾਂਦੇ ਆ ਨਾ, ਵੱਡੇ ਹੋ ਕੇ ਆਪਾਂ ਬੱਚਿਆਂ ਨੂੰ ਪਾਉਂਦੇ ਆ ਪੰਜਾਬੀ ਸਕੂਲ 'ਚ ਕਿ ਚਲੋ ਬੇਟਾ ਪੜ੍ਹੋ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਅੰਦਰੋਂ ਇੱਕ ਡਰ ਪੈ ਜਾਂਦਾ ਐਮਬੈਰਸਮੈਂਟ ਦਾ ਕਿ ਮੈਂ ਤਾਂ ਐਡਾ ਵੱਡਾ ਹੋ ਗਿਆ, ਤੇ ਮੇਬੀ ਉਹ ਇੰਨੀ ਐਫਰਟ ਨਹੀਂ ਪਾਉਣਾ ਚਾਹ ਸਕਦੇ ਜਾਂ ਚਾਹੁੰਦੇ ਜਿੰਨੀ ਇੱਕ ਛੋਟਾ ਬੱਚਾ ਜਿਹੜੇ ਮੈਂ ਦੇਖਦੀ ਹਾਂ ਉਹ ਪਾ ਸ਼ੁਰੂ ਤੋਂ ਜਦੋਂ ਆਪਾਂ ਜੋੜਦੇ ਹਾਂ। ਸੋ ਇੱਕ ਮੈਸੇਜ ਮੇਰਾ ਤਾਂ ਇਹ ਹੈ ਵੀ ਇਹ ਸਕੂਲ ਜਿਹੜਾ ਬਹੁਤ ਵੱਡਾ ਪਲੇਟਫਾਰਮ ਆ ਸਾਡੇ ਕੋਲ ਇੱਕ ਜੁੜੇ ਰਹਿਣ ਦਾ, ਪੰਜਾਬੀ ਨੂੰ ਅੱਗੇ ਵਧਾਉਣ ਦਾ ਤੇ ਆਪਾਂ ਨੇ ਬੱਚਿਆਂ ਨੂੰ ਇੱਕ ਮਾਧਿਅਮ ਦੇਣ ਦਾ ਕਿ ਸਾਡਾ ਸੱਭਿਆਚਾਰ ਤੇ ਸਾਡੀ ਬੋਲੀ ਅੱਗੇ ਵਧੇ। ਸੋ ਲੱਗੇ ਰਹੋ ਤੁਸੀਂ, ਹਰ ਇੱਕ ਵਧਾਈ ਦੇ ਪਾਤਰ ਹੋ। Thank you so much. ਤੇ ਪਰਮਾਤਮਾ ਕਰੇ ਇਹ ਸਕੂਲ ਤੇ ਭਾਈ ਦੀ ਮੈਨੇਜਮੈਂਟ ਦੇ ਅੰਦਰ ਤੇ ਜਾਂ ਦੂਜੀਆਂ ਮੈਨੇਜਮੈਂਟ ਦੇ ਅੰਦਰ ਅੱਗੇ ਤੋਂ ਅੱਗੇ ਹਮੇਸ਼ਾ ਵਧਦਾ ਰਹੇ। Thank you.
ਸੋ ਪਹਿਲਾਂ ਤਾਂ ਇਹਨਾਂ ਦਾ 25 ਸਾਲ ਮੈਂ ਕਹਿੰਦਾ ਵੀ ਬਹੁਤ ਵੱਡਾ ਸਮਾਂ ਹੁੰਦਾ ਹੈ, ਬੂਟਾ ਲਾਇਆ ਦਰਖਤ ਬਣ ਜਾਂਦਾ ਹੈ। ਸੋ ਇਹ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋ, ਡਾਕਟਰ ਸਾਹਿਬ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ। ਅਗਰ ਅੱਜ ਬਲੈਕਟਾਊਨ ਲਾਇਬ੍ਰੇਰੀ 'ਚ ਕਿਤਾਬਾਂ ਪਈਆਂ ਨੇ ਪੰਜਾਬੀ ਦੀਆਂ, ਉਹ ਵੀ ਇਹਨਾਂ ਦਾ ਇਨੀਸ਼ੀਏਟ ਹੈ। ਤੇ ਬਹੁਤ ਬਹੁਤ ਸ਼ੁਕਰੀਆ ਭਾਜੀ, thank you very much. ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਅੱਜ ਜਿੰਨਾ ਆਹ ਗਰੁੱਪ ਹੈ, ਇਹਨੂੰ ਹੋਰ ਅੱਗੇ ਵਧਾਈਏ। ਤੇ ਭਾਜੀ, ਅਸੀਂ ਫੁੱਲ ਟਾਈਮ ਸਕੂਲ ਲੈ ਕੇ ਆਉਣਾ, ਸਾਡੀ ਡਿਮਾਂਡ ਹੈ।
ਤੋਂ PhD Punjabi ਦੀ ਕੀਤੀ ਹੋਈ ਹੈ। ਮੇਰੇ ਖਿਆਲ ਤੇ ਇਸ ਤੋਂ ਜ਼ਿਆਦਾ ਐਜੂਕੇਟਡ ਪੰਜਾਬੀ ਦੇ ਵਿੱਚ ਕੋਈ ਨਹੀਂ ਹੈ ਐਜੂਕੇਸ਼ਨ ਦੇ ਵਿੱਚ, ਠੀਕ ਹੈ। ਤੇ ਇੱਕ ਕਲੈਪਿੰਗ ਕਰ ਦਿਓ ਇੰਨੀ ਕੁ ਜ਼ੋਰ ਨਾਲ ਕਿ ਪੰਜਾਬੀ ਦੇ ਵਿੱਚ ਸਭ ਤੋਂ ਜ਼ਿਆਦਾ ਐਜੂਕੇਟਡ ਮੇਰੇ ਖਿਆਲ 'ਚ ਇਸ ਟਾਈਮ ਇਹ ਨੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਗੁਰੂ ਮਹਾਰਾਜ ਚੜ੍ਹਦੀ ਕਲਾ 'ਚ ਰੱਖਣ। ਹਾਂਜੀ, ਟੀਚਰਸ ਵੱਲੋਂ ਵੀ ਇਹਨਾਂ ਨੂੰ ਦੇ ਰਹੇ ਆ ਪ੍ਰਾਈਜ਼। ਹਾਂ, ਤੇ thank you ਤੇ ਪਹੁੰਚੇ। ਸੋ ਕਲੈਪਿੰਗ ਕਰੋ, ਬਹੁਤ ਸੀਰੀਅਸ ਗੱਲਾਂ ਹੁੰਦੀਆਂ ਨੇ, ਕਈ ਵਾਰੀ ਹਾਰਡ ਗੱਲਾਂ ਹੁੰਦੀਆਂ ਨੇ। ਰਾਜਵੀਰ ਕੌਰ, parent representative.
ਟੀਚਰ ਰਿਪਰੈਜ਼ੈਂਟੇਟਿਵ, ਤਾਂ ਹੀ ਤਾੜੀਆਂ ਘੱਟ ਆਈਆਂ। ਇਹ ਟੀਚਰਸ ਵੀ ਕਰੋ ਕਲੈਪਿੰਗ ਪਲੀਜ਼। ਹਾਂ, ਪੇਰੈਂਟਸ ਦਾ ਜ਼ੋਰ ਨਾਲ ਬਹੁਤ ਕੰਮ ਕੀਤਾ ਇਹਨਾਂ ਨੇ। ਇਹਨਾਂ ਨੂੰ ਆਮ ਟੀਚਰ ਤੋਂ ਜ਼ਿਆਦਾ ਕੰਮ ਕਰਨਾ ਪੈਂਦਾ ਔਰ ਸਟ੍ਰੈਸਫੁਲ ਹੁੰਦਾ ਹੈਗਾ। Thank you very much. I am so proud of her. ਔਰ ਇਹਨਾਂ ਨੂੰ ਇੱਥੇ ਵੈਸੇ ਵੀ ਇਹਨੂੰ ਵੀ 20 ਕੁ ਸਾਲ ਹੋ ਹੀ ਗਏ ਨੇ। ਵੈਲ ਡਨ, ਬਹੁਤ ਐਕਸਪੀਰੀਅੰਸ ਹੈ ਇਹਨਾਂ ਦਾ ਔਰ ਬਹੁਤ ਹਾਰਡ ਵਰਕਰ ਹੈ ਸਾਰੇ ਟੀਚਰ। Thank you ਸਾਰੇ ਟੀਚਰ।
ਭਾਈ, ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਬਹੁਤ ਧੰਨਵਾਦ। ਅੱਜ ਹੀ ਇੰਨੀ ਗਰਮੀ ਸੀ, ਪਰ ਫਿਰ ਵੀ ਸਾਰਿਆਂ ਨੇ ਕਮਿਟ ਕੀਤਾ ਆਉਣ ਲਈ। ਤੇ ਬੱਚਿਆਂ ਦਾ, ਪੇਰੈਂਟਸ ਦਾ, ਟੀਚਰਸ ਦਾ, ਸਾਰੀ ਮੈਨੇਜਮੈਂਟ ਦਾ ਬਹੁਤ ਬਹੁਤ ਧੰਨਵਾਦ। ਤੇ ਭਾਜੀ ਨੇ ਤੇ ਸਾਰੇ ਟੀਚਰਸ ਨੇ ਇਸ ਵਾਰੀ ਚਲੋ ਹੈ ਨਾ ਮੈਨੂੰ ਬਹੁਤ ਵਧੀਆ ਮੌਕਾ ਦਿੱਤਾ ਐਜ਼ ਏ ਟੀਚਰ ਰਿਪਰੈਜ਼ੈਂਟੇਟਿਵ ਕੰਮ ਕਰਨ ਵਾਸਤੇ। ਤੇ ਭਾਜੀ ਨੇ ਬਹੁਤ ਵਧੀਆ ਕੰਮ ਕੀਤੇ ਆ 2 ਸਾਲ ਦੇ ਵਿੱਚ। ਜਿਵੇਂ ਸਭ ਤੋਂ ਵੱਡਾ ਕੰਮ ਤੇ ਕਹਿ ਲਓ ਵੀ ਜਿਵੇਂ ਬੁੱਕਸ ਪ੍ਰੋਵਾਈਡ ਕੀਤੀਆਂ ਸਾਰੇ ਬੱਚਿਆਂ ਨੂੰ, which is really really good, ਕਿ ਇਹਦੇ ਨਾਲ ਸਾਰੇ ਟੀਚਰਸ ਦਾ ਬਹੁਤ ਟਾਈਮ ਬਚਿਆ ਕਿ ਉਹਨਾਂ ਨੂੰ ਲੈਸਨ ਪਲਾਨਸ ਨਹੀਂ ਬਣਾਉਣੇ ਪਏ ਤੇ ਇੱਕ ਸਟਰਕਚਰ ਸੀਗਾ। ਬੁੱਕਸ ਪ੍ਰੋਵਾਈਡ ਹੋਣ ਨਾਲ ਕਹਿ ਲਓ ਵੀ 99% ਬੱਚਿਆਂ ਦਾ ਲੈਵਲ ਇੱਕੋ ਹੋ ਗਿਆ ਕਲਾਸ ਦੇ ਵਿੱਚ, ਟੀਚਰਸ ਨੂੰ ਪੜ੍ਹਾਉਣ ਲਈ ਬਹੁਤ ਜ਼ਿਆਦਾ ਸੌਖਾ ਹੋ ਗਿਆ। ਤੇ ਹੋਰ ਜਿਵੇਂ ਇਹਨਾਂ ਨੇ ਇੱਕ ਐਡ ਕੀਤਾ 12:30 to 2:30 session, which is really good, ਕਿ ਕਈ ਬੱਚੇ ਜਿਵੇਂ ਕਹਿ ਲਓ ਬਹੁਤ ਗੇਮਸ ਹੁੰਦੀਆਂ ਉਹਨਾਂ ਦੀਆਂ ਸ਼ਾਮ ਨੂੰ, ਹੋਰ ਕਈ ਕਮਿਟਮੈਂਟਸ ਹੁੰਦੀਆਂ, ਉਹਨਾਂ ਕੋਲ ਨਾਲੇ ਫਲੈਕਸੀਬਿਲਿਟੀ ਹੋ ਗਈ ਕਿ ਉਹਨਾਂ ਨੇ ਕਿਹੜਾ ਸੈਸ਼ਨ ਪਿਕ ਕਰਨਾ, 12:30 ਵਾਲਾ ਜਾਂ 3 ਵਾਲਾ ਜਾਂ 5:30। ਤੇ ਭਾਜੀ ਹੁਣੀ ਬਹੁਤ ਵਧੀਆ ਸਾਰੀ ਐਜ਼ ਅ ਟੀਮ, ਇਹਨਾਂ ਦਾ ਸਾਰੇ ਜਣਿਆਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਅਸੀਂ ਸਾਰੇ ਬਹੁਤ ਇਹਨਾਂ ਦੇ ਅੰਡਰ ਕੰਮ ਕਰਕੇ ਸਾਰੇ ਟੀਚਰਸ ਬਹੁਤ ਜ਼ਿਆਦਾ ਖੁਸ਼ ਆ। ਤੇ ਕੋਈ ਵੀ ਗੱਲ ਕਰੀਦੀ ਭਾਜੀ ਉਹ ਮਤਲਬ ਉਹਨੂੰ ਸੀਰੀਅਸਲੀ ਲੈਂਦੇ ਆ ਤੇ ਸਾਰੇ ਟੀਚਰਸ ਨੂੰ ਐਜ਼ ਅ ਕਹਿ ਲਓ ਵੀ ਵਧੀਆ ਤਰ੍ਹਾਂ ਟਰੀਟ ਕਰਦੇ ਆ। ਤੇ ਮੈਂ ਭਾਜੀ ਹੁਣਾਂ ਦਾ, ਗੁਰਪ੍ਰੀਤ ਭੈਣ ਜੀ ਦਾ ਤੇ ਸਾਰੇ ਟੀਚਰਸ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। Thank you everyone. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰੀ ਜੀ ਆਇਆਂ ਨੂੰ ਕਹੀਏ, ਅਸੀਂ ਕਹਿੰਦੇ ਹਾਂ ਸਾਰੇ ਇਹਨਾਂ ਨੂੰ।
ਪਲੀਜ਼ ਕਲੈਪਿੰਗ ਕਰੋ। ਬਹੁਤ ਬਹੁਤ ਧੰਨਵਾਦ ਜੋ ਤੁਸੀਂ ਕਲੈਪ ਕਰਦੇ ਹੋ।
ਹੈਲੋ, ਮੈਂ ਕਿਹਾ ਜੀ ਇੱਥੇ ਮੈਂ 25 ਇਅਰਸ ਪੜ੍ਹਾਇਆ ਹੈਗਾ, ਸਾਰੇ ਮੈਨੂੰ ਜਾਣਦੇ ਨੇ ਔਰ ਹੁਣ ਵੀ ਮੇਰਾ ਦਿਲ ਕਰਦਾ ਕਿ ਮੈਂ ਆਵਾਂ, ਪਰ ਮੇਰੀ ਹੈਲਥ ਇਜਾਜ਼ਤ ਨਹੀਂ ਦਿੰਦੀ ਹੈਗੀ। ਮੈਂ ਡਬਲ MA PhD ਹੈਗੀ ਹਾਂ, DME ਕੀਤੀ ਹੈ ਔਰ ਪੰਜਾਬੀ ਦੀ ਮੈਂ ਸਾਰੀ ਕੁਆਲੀਫਿਕੇਸ਼ਨ ਮੇਰੇ ਕੋਲ ਹੈਗੀ ਔਰ ਵੱਡੇ ਬੱਚਿਆਂ ਨੂੰ ਪੜ੍ਹਾਉਂਦੀ ਸੀ ਮੈਂ। ਤੇ ਮੈਨੂੰ ਬੜਾ ਅੱਛਾ ਲੱਗਦਾ ਹੈ ਪੜ੍ਹਾਉਣਾ। ਕਾਫੀ ਸਾਰੇ ਬੱਚਿਆਂ ਨੂੰ ਮੈਂ ਕਿਹਾ ਵੀ ਤੁਸੀਂ ਤਾਂ ਸਰਦਾਰ ਬਣ ਜਾਓ ਜਿਹੜੇ ਹੈਗੇ ਨੇ, ਜੂੜਾ ਰਖਾਇਆ। ਹੁਣ ਸਾਰੇ ਬੱਚੇ ਹਾਰਮੋਨੀਅਮ ਕਰਦੇ ਨੇ ਜਾਂ ਪਾਠ ਕਰਦੇ ਨੇ ਔਰ ਅਖਬਾਰਾਂ ਪੜ੍ਹਦੇ ਨੇ ਸਾਰੇ ਬੱਚੇ, ਜਿੰਨੇ ਮੈਂ ਪੜ੍ਹਾ ਕੇ ਆਈ ਹਾਂ। ਮੈਂ ਉਹਨਾਂ ਨੂੰ ਕਹਿਣਾ, ਮੈਂ ਕਿਹਾ ਜੀ ਤੁਸੀਂ ਕਿਤੇ ਚੱਲ ਜਾਓਗੇ, ਮੈਂ ਕਿਤੇ ਚੱਲ ਜਾਵਾਂਗੀ, ਪਰ ਤੁਸੀਂ ਮੈਨੂੰ ਯਾਦ ਕਰੋ ਵੀ ਆਹ ਟੀਚਰ ਨੇ ਸਾਨੂੰ ਦੱਸਿਆ ਸੀਗਾ।
Thank you ਭੈਣ ਜੀ, ਬਹੁਤ ਬਹੁਤ ਤੁਹਾਡਾ।
40 ਦੇ ਵਿੱਚ ਬਹੁਤ ਵਧੀਆ। ਮੈਨੂੰ ਲੱਗਦਾ ਕਿ ਪਿਛਲੇ 10-12 ਸਾਲ ਤੋਂ ਜਿਹੜੇ ਪੁਰਾਣੇ ਚੱਲਦੇ ਉਹਨਾਂ ਨੂੰ ਜ਼ਿਆਦਾ ਪਤਾ ਆ ਕਿ ਇੱਕ ਜਦੋਂ ਆਪਾਂ ਥਰੜੇ ਤੋਂ ਸਟਾਰਟ ਕਰਨਾ ਬੜਾ ਔਖਾ ਆ। ਉਸ ਟਾਈਮ ਤੇ 10 ਕੁ ਬੱਚੇ ਹੁੰਦੇ ਸੀਗੇ। ਮੈਨੂੰ ਯਾਦ ਆ ਡਾਕਟਰ ਸਾਹਿਬ, ਜਦੋਂ ਸ਼ੁਰੂ ਕੀਤਾ ਸੀ ਪ੍ਰੋਜੈਕਟ ਤੁਸੀਂ, 10 ਤੋਂ 100 ਤੇ 100 ਤੋਂ ਹਜ਼ਾਰਾਂ ਵਿੱਚ ਹੁੰਦੇ ਨੂੰ ਟਾਈਮ ਨਹੀਂ ਲੱਗਿਆ। ਤੇ ਸਭ ਤੋਂ ਵੱਡੀ ਗੱਲ ਆ, ਜਿਨ੍ਹਾਂ ਦੇ ਬੱਚੇ ਸਕੂਲਾਂ ਦੇ ਵਿੱਚ ਪੜ੍ਹਦੇ ਆ ਤੇ ਉਹਨਾਂ ਨੂੰ ਸਕੂਲ ਦੇ ਵਿੱਚ ਧਾਰਮਿਕ ਦੀਆਂ ਕਲਾਸਾਂ ਦੇਣ ਆਉਂਦੇ ਆ, ਉਹ ਬਹੁਤ ਵੱਡੀ ਦੇਣ ਆ। ਬਹੁਤ ਦੂਰੋਂ ਦੂਰੋਂ ਬੱਚੇ ਜਿਹੜੇ ਨਾਲ ਜੁੜਦੇ ਆ। ਇਹ ਚੀਜ਼ਾਂ ਏਦਾਂ ਹੀ ਚੱਲਦੀਆਂ ਰਹਿਣੀਆਂ, ਪਰ ਜਦੋਂ ਚੰਗੇ ਹੱਥਾਂ ਦੇ ਵਿੱਚ ਚੰਗਾ ਕਾਰਜ ਹੁੰਦਾ ਤੇ ਫਿਰ ਸੋਹਣਾ ਲੱਗਦਾ। ਤੇ ਬਹੁਤ ਬਹੁਤ ਧੰਨਵਾਦ ਵੀ ਆ, ਤੇ ਮੈਨੂੰ ਲੱਗਦਾ ਕਿ ਸਾਨੂੰ ਸਿੱਖਣਾ ਵੀ ਚਾਹੀਦਾ ਡਾਕਟਰ ਸੁਰਿੰਦਰ ਜੀ ਤੋਂ, ਆਪਣੇ ਕੰਮ ਦੇ ਨਾਲ ਨਾਲ ਜਿਹੜਾ ਇਹ ਸਮਾਂ ਕੱਢਦੇ ਆ ਤੇ ਬੱਚਿਆਂ ਨੂੰ ਸਿੱਖੀ ਦੇ ਨਾਲ, ਪੰਜਾਬੀ ਦੇ ਨਾਲ ਜੋੜਦੇ ਆ, ਇਹ ਬਹੁਤ ਵੱਡਾ ਕਾਰਜ ਆ। ਤੇ ਪਲੀਜ਼ ਇੱਕ ਵਾਰੀ ਡਾਕਟਰ ਸਾਹਿਬ ਲਈ ਤਾੜੀਆਂ ਜ਼ਰੂਰ ਮਾਰਿਓ ਸਾਰੇ ਜਾਣੇ। ਇਹ ਸਾਡੇ ਬੱਚਿਆਂ ਦਾ ਭਵਿੱਖ ਆ ਜਿਹੜੇ ਇੰਨਾ ਸੋਹਣੇ ਤਰੀਕੇ ਦੇ ਨਾਲ ਪੇਸ਼ ਕਰ ਰਹੇ। Thank you doctor ਸਾਹਿਬ, ਬਹੁਤ ਬਹੁਤ।
ਸਾਰੀਆਂ ਸੰਗਤਾਂ, ਸਾਰੇ ਪੇਰੈਂਟਸ, ਬੱਚੇ ਵਧਾਈ ਦੇ ਪਾਤਰ ਨੇ ਜੋ ਇਸ ਸਕੂਲ ਦੇ ਵਿੱਚ ਅੱਜ ਇਹ ਫੰਕਸ਼ਨ ਅਟੈਂਡ ਕਰ ਰਹੇ ਨੇ। ਇਹ ਸਾਰੀ ਮਿਹਰਬਾਨੀ ਭਾਜੀ ਦੀ ਹੈ ਜੋ ਇੰਨੀ ਹਾਰਡ ਵਰਕਿੰਗ ਦੇ ਨਾਲ ਇਹ ਸਕੂਲ 10 ਬੱਚਿਆਂ ਤੋਂ ਲੈ ਕੇ ਅੱਜ ਅਰਾਊਂਡ 1000 ਦੇ ਨੇੜੇ ਤੱਕ ਪਹੁੰਚਿਆ ਹੋਇਆ ਬੱਚਾ। ਤੇ ਮੇਰਾ ਐਕਸਪੀਰੀਅੰਸ ਇੱਥੇ ਰਿਹਾ, ਮੈਂ 2010 ਤੋਂ ਲੈ ਕੇ ਅਰਾਊਂਡ 21 ਤੱਕ, 2021 ਤੱਕ ਮੈਂ ਪੜ੍ਹਾਇਆ ਇੱਥੇ, ਹੈਡ ਟੀਚਰ ਰਹੀ ਹਾਂ ਇੱਥੇ। ਤੇ ਮਹਾਰਾਜ ਨੇ ਅੱਜ ਮੈਨੂੰ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਤੇ ਇਹ ਸਭ ਕੁਝ ਭਾਜੀ ਦੀ ਮਿਹਨਤ ਕਰਕੇ ਆ, ਭਾਜੀ ਦੇ ਐਫਰਟ ਕਰਕੇ ਆ, ਜਿੱਥੇ ਹਰੇਕ ਨੂੰ ਉਹ ਇਨਕਰੇਜ ਕਰਦੇ ਆ ਬੱਚਿਆਂ ਨੂੰ। ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਹਾਈ ਸਕੂਲ ਤੱਕ ਬੱਚੇ ਇੱਥੇ ਹੀ ਪੜ੍ਹਦੇ ਆ। ਪੰਜਾਬੀ ਜਿਹੜੇ ਆਪਣੇ ਅਲਫਾਬੈਟਿਕ ਤੋਂ ਲੈ ਕੇ ਆਪਣੇ ਪੂਰੇ ਐਸੇ ਲਿਖਦੇ ਆ, ਆਪਣੀਆਂ ਕਹਾਣੀਆਂ ਲਿਖਦੇ ਆ, ਸਾਰਾ ਕੁਝ ਬੱਚੇ ਇੱਥੋਂ ਸਿੱਖਦੇ ਆ। ਉਹਨਾਂ ਨੂੰ ਪੰਜਾਬੀ ਨਾਲ ਜੋੜਿਆ ਜਾਂਦਾ, ਪੰਜਾਬੀ ਕਲਚਰ ਨਾਲ ਜੋੜਿਆ ਜਾਂਦਾ। ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ, ਹੁਣ ਬਿਲਕੁਲ ਪੰਜਾਬੀ ਪੰਜਾਬ ਮਾਹੌਲ ਲੱਗ ਰਿਹਾ ਆ। ਕੋਈ ਕਹਿ ਨਹੀਂ ਸਕਦਾ ਵੀ ਸਾਡੇ ਕਮਿਊਨਿਟੀ ਸਕੂਲ ਦੂਜੇ ਕਮਿਊਨਿਟੀ ਸਕੂਲਾਂ ਤੋਂ ਡਿਫਰੈਂਟ। ਆਪਣੇ ਜਿਹੜੇ ਇੱਥੇ ਪਬਲਿਕ ਸਕੂਲ ਆ ਨੇ, ਉਹਨਾਂ ਦੇ ਵਿੱਚ ਵੀ ਆਪਣੀ ਲੈਂਗੁਏਜ ਦੇ ਪ੍ਰੈਫਰ ਕੀਤਾ ਜਾਂਦਾ ਆ, ਉੱਥੇ ਸਿੱਖੀ ਬਾਰੇ ਜਾਣਕਾਰੀ ਦਿੱਤੀ ਜਾਂਦੀ ਆ। ਅਸੀਂ ਇਹ ਸਾਰੀ ਸੇਵਾਵਾਂ ਵਾਸਤੇ ਭਾਜੀ ਦੇ ਬਹੁਤ ਬਹੁਤ ਰਿਣੀ ਹਾਂ, ਜਿਹੜੇ ਮਤਲਬ ਅੱਜ ਦੇ ਫੰਕਸ਼ਨ ਦੇ ਵਿੱਚ ਵੀ ਇਹਨਾਂ ਨੇ ਬਹੁਤ ਕੱਲ੍ਹ ਤੋਂ ਲੱਗੇ ਹੋਏ ਨੇ ਤੇ ਇਹਨੂੰ ਸਕਸੈਸਫੁਲ ਕਰਨ ਵਾਸਤੇ ਹਰੇਕ ਵਾਰੀ ਇਹਨਾਂ ਨੇ ਮਤਲਬ ਕੁਛ ਨਾ ਕੁਛ ਬੱਚਿਆਂ ਨੂੰ ਇਨਕਰੇਜ ਕਰਨ ਵਾਸਤੇ ਕੁਛ ਨਾ ਕੁਛ ਐਫਰਟ ਕਰਦੇ ਰਹਿੰਦੇ ਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਭਾਜੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੇਲੀਆ ਸਾਹਿਬ ਸਾਡੇ ਟ੍ਰੈਜਰਰ ਨੇ, ਬਹੁਤ ਹੀ ਸੁਚੱਜੇ ਢੰਗ ਨਾਲ ਇਹ ਆਪਣਾ ਕੰਮ ਚਲਾਇਆ ਇਹਨਾਂ ਨੇ ਇੱਥੇ। I am very proud of. Thank you very much ਤੁਹਾਡਾ ਸਾਰਾ। Thank you ਭੈਣ ਜੀ, ਤੁਹਾਡਾ ਧੰਨਵਾਦ ਮੈਨੇਜਮੈਂਟ ਵੱਲੋਂ, ਗੁਰੂ ਨਾਨਕ ਪੰਜਾਬੀ ਸਕੂਲ ਵੱਲੋਂ, ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਹੀ ਸਿੰਸੀਅਰ ਟੀਚਰ ਨੇ ਸਾਡੇ, ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ। ਤੇ ਇਹਨਾਂ ਤੋਂ ਆਸ਼ੀਰਵਾਦ ਮਿਲਦਾ ਸਾਨੂੰ, ਠੀਕ ਹੈ। ਆਪਣਾ ਕਲਚਰ ਹੈ ਇਹ। ਮੈਂ ਉਹੀ ਗੱਲ ਕਹਿਣਾ ਹੈ ਕਿ ਆਪਣਾ ਜਿਹੜਾ ਇਹ ਆਹ ਜਿਹੜੀ ਵਾਈਬ ਹੈ ਨਾ, ਉਹ ਲੈਣੀ ਹੈ ਅਸੀਂ। ਪੰਜਾਬੀ ਆ ਇਕੱਲੀ ਨਹੀਂ ਸਿਖਾਉਣੀ, ਇਹਨਾਂ ਨੂੰ ਪੂਰੀ ਪੰਜਾਬੀ ਕਲਚਰ, ਹਰ ਚੀਜ਼ ਜਿਹੜੀ ਆ ਪੰਜਾਬੀ ਜਿਉਣੀ ਆ, ਠੀਕ ਹੈ। So it comes from all this. Thank you very much, really appreciate that. ਹੁਣ ਇਹ ਬੱਚੇ ਉਹ ਸੀਗੇ ਕਿ ਜਿਨ੍ਹਾਂ ਨੂੰ ਪ੍ਰਾਈਜ਼ ਮਿਲੇ ਆ। ਉਹ ਬੱਚੇ ਹੁਣ ਕੁਛ ਇਹੋ ਜਿਹੇ ਨੇ ਵੀ ਜਿਹੜੇ ਇਹਨਾਂ ਦੇ ਨਾਲ ਦੇ ਆ ਰਹੇ ਨੇ ਬੱਚੇ, ਉਹ ਵੀ ਇਕੁਅਲੀ ਗੁੱਡ ਆ। ਮੈਂ ਪਹਿਲਾਂ ਵੀ ਕਿਹਾ ਸੀਗਾ, ਖਾਸ ਨਹੀਂ, ਪਰ ਸਾਡਾ ਪ੍ਰੋਸੈਸ ਇਹ ਬਣਿਆ ਹੋਇਆ, ਸਾਨੂੰ ਫਸਟ, ਸੈਕੰਡ, ਥਰਡ ਇੱਦਾਂ ਕੱਢਣੇ ਪੈਂਦੇ ਆ, ਠੀਕ ਹੈ, ਰੀਜ਼ਨ ਆ। ਸੋ ਉਹ ਬੱਚੇ ਜਿਹੜੇ ਹੈਗੇ ਨੇ, ਉਹ ਮੈਂ ਅਕੈਡਮਿਕ ਐਕਸਲੈਂਸ ਦੀ ਗੱਲ ਕਰ ਰਿਹਾ ਸੀ, ਉਹਨਾਂ ਨੇ ਵੀ ਬਹੁਤ ਕੁਛ ਸਿੱਖਿਆ ਹੈ, ਠੀਕ ਹੈ। ਅਪਾਰਟ ਫਰੋਮ the certificate, ਉਹਨਾਂ ਨੂੰ ਵੀ ਸਾਰਾ ਜਿਹੜਾ ਦੂਸਰਾ, ਉਹਨਾਂ ਨੂੰ ਵੀ ਇਹ ਬੈਗ ਮਿਲਣੇ ਨੇ, ਉਹਨਾਂ ਨੂੰ ਵੀ ਟੀ-ਸ਼ਰਟਾਂ ਮਿਲਣੀਆਂ ਨੇ।
ਤੇ ਗੁਰਪ੍ਰੀਤ ਭੈਣ ਜੀ, ਮਨਦੀਪ ਵੀਰ ਜੀ, ਅਮਨ, ਇਹਨਾਂ ਨੇ ਸਾਰਿਆਂ ਨੇ ਐਜ਼ ਅ ਟੀਮ ਬਹੁਤ ਹੀ ਵਧੀਆ ਕੰਮ ਕੀਤਾ। ਸਾਰੇ teachers really really happy with them. ਸੋ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਇਸੇ ਤਰ੍ਹਾਂ ਹੀ ਪੰਜਾਬੀ ਸਕੂਲ ਦੀ ਸੇਵਾ ਨਿਭਾਉਂਦੇ ਰਹਿਣ ਤੇ ਇਸੇ ਤਰ੍ਹਾਂ ਹੀ ਜੈਕਾਰੇ ਬੁਲਾਉਂਦੇ ਰਹਿਣ। ਬੋਲੇ ਸੋ ਨਿਹਾਲ। ਸਾਰੇ ਜਣੇ, ਸਾਰੇ।
Everyone, well done. This makes the difference, ਠੀਕ ਹੈ। ਜੇ ਤੁਸੀਂ ਪਹਿਲਾਂ ਇੰਨਾ ਕੁਝ ਕੀਤਾ, ਜਾਣਾ ਨਹੀਂ ਸੀਗਾ ਜਦ, ਠੀਕ ਹੈ। Don't worry, I'll come back. ਅੱਛਾ, ਇੱਥੇ ਕਈ ਵਾਰੀ ਆਪਾਂ ਨੂੰ ਲੱਗਦਾ ਆ ਬਈ ਆਪਾਂ ਬਹੁਤ ਵਧੀਆ ਕਰਦੇ ਆ, ਲੇਕਿਨ ਦੂਜਾ ਬੰਦਾ ਹੁੰਦਾ ਹੈ, ਉਹ ਆਪਣੇ ਤੋਂ ਵੀ ਵਧੀਆ ਕਰ ਜਾਂਦਾ, ਠੀਕ ਹੈ। ਇਸ ਕਰਕੇ ਚੇਂਜ ਓਵਰ ਹੁੰਦਾ ਰਹਿਣਾ ਚਾਹੀਦਾ ਹੈ। ਪਰ ਜਿਹੜੇ ਵਧੀਆ ਬੰਦੇ ਕੰਮ ਕਰਦੇ ਨੇ ਵਲੰਟੀਅਰਸ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਦਾ ਇਨਵੋਲਵ ਰੱਖੋ, ਠੀਕ ਹੈ ਨਾ? Don't worry. ਪਰ ਜੋ ਜਾਂਦੇ ਨੇ ਇੱਧਰ ਉੱਧਰ, doesn't matter, don't worry. ਦੂਜਾ ਬੰਦਾ ਉਹ ਤੋਂ ਵਧੀਆ ਕਰਕੇ ਦਿਖਾਵੇ, ਠੀਕ ਹੈ। ਅਸੀਂ ਹਰ ਵਾਰੀ ਆਉਂਦੇ ਆ, ਆਪਾਂ ਉਹ ਸਟੈਂਡਰਡ ਜਿਹੜਾ ਹੁੰਦਾ ਨਾ, ਕੀ ਕਹਿੰਦੇ ਹੁੰਦੇ ਆ ਉਹ, ਹਾਂਜੀ, ਥੋੜ੍ਹਾ ਜਿਹਾ ਇੱਕ ਹੋਰ ਵਰਡ ਹੁੰਦਾ ਵਧੀਆ ਜਿਹਾ, ਉਹ ਹੈ ਨਹੀਂ, ਉਹ ਜਿਹੜਾ ਡੰਡਾ ਜਿਹਾ ਕਰਦੇ ਨਾ, ਉਹਨੂੰ ਜੰਪ ਕਰਦੇ ਹੁੰਦੇ ਆ। ਉਹ ਐਨੀਵਨ, ਕੋਈ ਟੀਚਰ ਨੂੰ ਪਤਾ ਕਿ ਕੀ ਕਹਿੰਦੇ ਹੁੰਦੇ ਆ? ਹੈਂ? ਨਹੀਂ? ਹਾਂਜੀ? ਉੱਤੇ ਗੱਲ ਨਹੀਂ, ਹੋਰ ਕਹਿੰਦੇ ਹੁੰਦੇ ਆ, ਕਹਿੰਦੇ ਉਹ ਲੈਵਲ, ਉਹ ਕਹਿੰਦੇ ਜੰਪ ਕਰਨਾ ਹੈ, ਲੈਵਲ।
ਹਾਈਡਲ।
ਹਾਂਜੀ?
Hurdle, hurdle jump.
ਨਹੀਂ, ਹਾਈ ਜੰਪ ਨਹੀਂ। ਹਾਂ, ਜਿਹੜਾ ਲੈਵਲ ਉੱਚਾ ਰੱਖਦੇ ਆ, ਕਹਿੰਦੇ ਨੇ ਸਟੈਂਡਰਡ ਬਹੁਤ ਚੱਕਤਾ, ਠੀਕ ਹੈ। ਹਾਲੇ ਨਹੀਂ ਆਇਆ ਵਰਡ ਮੈਨੂੰ। ਚਲੋ, ਹਾਂਜੀ, ਕਹਿੰਦੇ ਵੀ ਸਕੂਲ ਬਾਰ ਹੁੰਦਾ ਉਹ, ਠੀਕ ਹੈ, ਟੀਚਰਾਂ ਦਾ ਕੰਮ ਹੈ। ਉਹ ਬਾਰ ਉੱਚਾ ਕਰਤਾ ਅਸੀਂ, ਇਹ 'ਚ ਕੋਈ ਸ਼ੱਕ ਨਹੀਂ ਹੈ, ਠੀਕ ਹੈ। ਜਿਹੜਾ ਬਾਰ ਆ ਉਹ ਅਸੀਂ ਉੱਚਾ ਕਰ ਦਿੱਤਾ, ਅਸੀਂ ਉਹ ਜੰਪ ਕਰ ਗਏ ਆਂ ਹੁਣ, ਠੀਕ ਹੈ। ਹੁਣ ਇੰਨਾ ਉੱਚਾ ਹੋ ਗਿਆ, ਹੁਣ ਅੱਗੇ ਜਿਹੜੇ ਵੀ ਵਲੰਟੀਅਰ ਆਉਣਗੇ, ਉਹਨਾਂ ਨੂੰ ਉੱਥੋਂ ਗਾਂਹ ਚੱਲਣਾ ਪੈਣਾ ਹੈ। ਉਹ ਥੱਲੇ ਨੂੰ ਆਏਗਾ, ਹਾਲੇ ਤਾਂ ਐਂ ਹੋਏਗਾ, ਨੋ ਡਾਊਟ ਅਬਾਊਟ that. ਪਰ ਫਿਰ ਉਹ ਗਾਂਹ ਚੱਕਣਗੇ ਇਹਨੂੰ ਵੀ ਅਸੀਂ ਚਾਹੁੰਦੇ ਆਂ, ਉਹ ਇਹ ਚਾਹੇਗਾ, end of the day, it's not for me, it's not for them, it's not for you. ਠੀਕ ਹੈ, ਇਹ ਸਾਡੀ ਆਉਣ ਵਾਲੀ ਪਨੀਰੀ ਆ, ਉਹਦੇ ਵਾਸਤੇ ਆ। ਤੇ ਬੱਚੇ ਜਿਹੜੇ ਆ, ਆਪਾਂ ਉਹਨਾਂ ਨੂੰ ਪੰਜਾਬੀ ਸਿਖਾਉਣੀ ਸਿਖਾਉਣੀ, 35 ਸਿਖਾਉਣੀ ਸਿਖਾਉਣੀ ਆ। ਪਰ welcome ਕਰਦਾ, ਪਰ ਇਹਦੇ ਨਾਲ ਮੈਨੂੰ ਐਨਕਰੇਜਮੈਂਟ ਮਿਲਦੀ ਆ। Thank you very much ਤੁਹਾਡਾ ਸਾਰਿਆਂ ਦਾ। ਪਰ ਮੈਨੂੰ ਲੱਗਦਾ ਆ ਵੀ ਤੁਹਾਡੇ ਸਾਰਿਆਂ ਤੋਂ ਇਲਾਵਾ ਤੇ ਇਹ ਵੀ ਇੱਕ ਇਹੋ ਜਿਹੀ ਟੀਮ ਆ ਕਿ ਜਿਹਦੇ ਤੋਂ ਬਿਨਾਂ ਤੁਸੀਂ ਕੁਛ ਨਹੀਂ ਕਰ ਸਕਦੇ, ਠੀਕ ਹੈ। ਤੇ ਸਾਰਿਆਂ ਦਾ ਹਿੱਸਾ ਜ਼ਰੂਰ ਹੈ, ਟੀਚਰਸ ਆਪਣੀ ਜਗ੍ਹਾ ਤੇ, ਟੀਚਰਸ ਬਹੁਤ ਵੱਡੀ ਹਸਤੀ ਹੁੰਦੀ ਹੈ। Thank you very much ਤੁਹਾਡਾ ਸਾਰਿਆਂ ਦਾ। ਔਰ ਮੈਂ ਸਾਰਿਆਂ ਤੋਂ, ਇੱਧਰ ਵੀ ਤੇ ਉੱਧਰ ਵੀ, ਇੱਧਰ ਵੀ ਸਾਰਿਆਂ ਤੋਂ ਮਾਫ਼ੀ ਮੰਗਦਾ ਜੇ ਕੋਈ ਗਲਤੀ ਹੋ ਗਈ ਹੋਵੇ। ਜੇ ਤੁਸੀਂ ਕੰਮ ਕਰੋਗੇ, ਕਈ ਵਾਰੀ ਹੋ ਜਾਂਦੀ ਹੈ, ਤੁਸੀਂ ਦੱਸਣਾ ਤੁਹਾਡਾ ਫਰਜ਼ ਹੈ, ਅਸੀਂ ਉਹਨੂੰ ਦੂਰ ਕਰਾਂਗੇ। ਵਾਹਿਗੁਰੂ, ਗੁਰੂ ਮਹਾਰਾਜ ਚੜ੍ਹਦੀ ਕਲਾ 'ਚ ਰੱਖਣ।
ਰੋ ਰਹੀਮ ਬਖਸ਼ ਨੇ ਆਖਿਆ, ਰੋ ਰਹੀਮ ਬਖਸ਼ ਨੇ ਆਖਿਆ, ਸੁਣ ਲੈ ਤਾਰੂ ਸਿੰਘ ਸਰਦਾਰ, ਉਹਨਾਂ ਇੱਜ਼ਤ ਮੇਰੀ ਨੂੰ ਰੋਲਿਆ। ਉਹਨਾਂ ਇੱਜ਼ਤ ਮੇਰੀ ਨੂੰ ਰੋਲਿਆ, ਮੇਰੀ ਸੁਣੀ ਨਾ ਹਾਲ ਪੁਕਾਰ, ਉਲਟੀ ਵਾਰ ਖੇਤ ਨੂੰ ਖਾਵਦੀ। ਉਲਟੀ ਵਾਰ ਖੇਤ ਨੂੰ ਖਾਵਦੀ, ਸਿੰਘਾ ਜ਼ਾਲਮ ਹੋਈ ਸਰਕਾਰ, ਓਏ ਉਸ ਬਾਪ ਦਾ ਕੀ ਜੱਗ ਜੀਵਣਾ।
ਓ ਉਸ ਬਾਪ ਦਾ ਕੀ ਜੱਗ ਜੀਵਣਾ। ਓ ਉਸ ਬਾਪ ਦਾ ਕੀ ਜੱਗ ਜੀਵਣਾ, ਜਿਹਦੀ ਧੀ ਜੱਗ ਲਈ ਮੁਟਿਆਰ, ਉਹਦੇ ਬੋਲ ਦਰਦ ਦੇ ਵੈਣ ਸੀ। ਉਹਦੇ ਬੋਲ ਦਰਦ ਦੇ ਵੈਣ ਸੀ, ਸੁਣਦਾ ਤਾਰੂ ਸਿੰਘ ਸਰਦਾਰ, ਉੱਡ ਕੇ ਬਾਜ ਦੇ ਵਾਂਗ ਸ਼ਿਕਾਰੀਆਂ। ਉੱਡ ਕੇ ਬਾਜ ਦੇ ਵਾਂਗ ਸ਼ਿਕਾਰੀਆਂ। ਉੱਡ ਕੇ ਬਾਜ ਦੇ ਵਾਂਗ ਸ਼ਿਕਾਰੀਆਂ ਕੀਤਾ ਆਣ ਮੇਰੇ ਤੇ ਵਾਰ, ਉੱਤੋਂ ਕੀਤਾ ਕਹਿਰ ਖੁਦਾ ਨੇ। ਉੱਤੋਂ ਕੀਤਾ ਕਹਿਰ ਖੁਦਾ ਨੇ, ਮੈਨੂੰ ਪਈ ਗਰੀਬੀ ਮਾਰ, ਉੱਜੜ ਜਾਵੇ ਇਸ ਜਹਾਨ ਤੋਂ। ਉੱਜੜ ਜਾਵੇ ਇਸ ਜਹਾਨ ਤੋਂ ਪਾਪੀ ਜ਼ਾਲਮ ਕੌਮ ਕਿਰਦਾਰ, ਸੁਣ ਕੇ ਤਾਰੂ ਸਿੰਘ ਨੇ ਆਖਿਆ।
ਸੁਣ ਕੇ ਤਾਰੂ ਸਿੰਘ ਨੇ ਆਖਿਆ,
For all types of criminal law, family law, immigration law, conveyancing, and employment matters, please contact Tarandeep Singh on 0470 412 600.